VOTING ਲਈ ਪ੍ਰਸ਼ਾਸਨ ਤਿਆਰ, ਵੋਟਰ ਵੋਟ ਪਾਉਣ ਲਈ ਪੱਬਾਂ ਭਾਰ, ਉਮੀਦਵਾਰ ਕਰ ਰਹੇ ਡੋਰ ਟੂ ਡੋਰ ਪ੍ਰਚਾਰ। ਕੀ ਵਿਧਾਇਕ ਨਿਭਾਏਗਾ ਵਫਾ ਜਾਂ ਕਰੇਗਾ ਦਲ ਬਦਲੀ? ਜੀ ਹਾਂ, ਬਸ ਚੰਦ ਘੰਟੇ ਬਾਕੀ। ਚੰਦ ਘੰਟਿਆਂ ਬਾਅਦ ਦਲ ਬਦਲੂਆਂ ਲਈ ਜਾਣੀ ਜਾਂਦੀ ਜਲੰਧਰ ਪੱਛਮੀ ਦੀ ਜ਼ਿਮਨੀ ਚੋਣ ਲਈ VOTING ਸ਼ੁਰੂ ਹੋ ਜਾਵੇਗੀ। ਬੁੱਧਵਾਰ ਦੀ ਸਵੇਰ ਤੋਂ VOTING ਸ਼ੁਰੂ ਹੋਵੇਗੀ, ਜਿਸ ਦਾ ਨਤੀਜਾ 13 ਜੁਲਾਈ ਨੂੰ ਆਵੇਗਾ ਤੇ ਫੇਰ ਤੈਅ ਹੋਵੇਗਾ ਕਿ ਜਲੰਧਰ ਪੱਛਮੀ ਦਾ ਸਿਕੰਦਰ ਕੌਣ ਹੋਵੇਗਾ। ਜੀ ਹਾਂ, EVM ਪਹੁੰਚ ਚੁੱਕੀਆਂ ਨੇ, ਚੋਣ ਪ੍ਰਚਾਰ ਥੰਮਿਆ ਹੋਇਆ ਹੈ, ਲੀਡਰ ਸਿਰਫ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ। ਸਾਰੀਆਂ ਹੀ ਪਾਰਟੀਆਂ ਨੇ ਆਪਣੀ ਤਾਕਤ ਝੋਕ ਦਿੱਤੀ ਹੈ, ਪ੍ਰਸ਼ਾਸਨ ਵੀ ਪੂਰਾ ਤਿਆਰ ਹੈ। ਦੱਸ ਦਈਏ ਕਿ 10 ਜੁਲਾਈ ਨੂੰ VOTING ਹੋਵੇਗੀ ਤੇ ਨਤੀਜੇ 13 ਜੁਲਾਈ ਨੂੰ ਆਉਣਗੇ। ਕੁੱਲ 15 ਉਮੀਦਵਾਰ ਨੇ, 181 ਪੋਲਿੰਗ ਬੂਥ ਬਣਾਏ ਗਏ ਨੇ, 1,71,462 ਵੋਟਰਸ ਨੇ, 89,360 ਮਰਦ ਵੋਟਰ ਜਦਕਿ 82,095 ਮਹਿਲਾ ਵੋਟਰ ਹਨ। ਨਾਲ ਹੀ 7 ਟਰਾਂਸਜੈਂਡਰ ਵੋਟਰ ਵੀ ਵੋਟਰ ਸੂਚੀ 'ਚ ਸ਼ਾਮਲ ਹਨ। ਪੰਜ ਮੁੱਖ ਪਾਰਟੀਆਂ ਵੱਲੋਂ ਆਪਣੇ ਜਿਹੜੇ ਉਮੀਦਵਾਰ ਖੜੇ ਕੀਤੇ ਗਏ ਨੇ, ਉਹਨਾਂ 'ਚੋਂ aam aadmi party ਵੱਲੋਂ ਮੋਹਿੰਦਰ ਭਗਤ, bjp ਵੱਲੋਂ ਸ਼ੀਤਲ ਅੰਗੁਰਾਲ, congress ਵੱਲੋਂ ਸੁਰਿੰਦਰ ਕੌਰ, BSP ਵੱਲੋਂ ਬਿੰਦਰ ਲਾਖਾ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸੁਰਜੀਤ ਕੌਰ ਨੂੰ ਮੈਦਾਨ 'ਚ ਉਤਾਰਿਆ ਗਿਆ। ਇਸ ਸੀਟ ਤੇ ਚੋਣ ਸਾਬਕਾ ਵਿਧਾਇਕ ਸ਼ੀਤਲ ਅੰਗੁਰਾਲ ਦੇ ਅਸਤੀਫੇ ਤੋਂ ਬਾਅਦ ਹੋਣ ਜਾ ਰਹੀ ਹੈ ਤੇ ਸ਼ੀਤਲ ਅੰਗੁਰਾਲ ਹੁਣ ਭਾਜਪਾ ਵੱਲੋਂ ਚੋਣ ਲੜ ਰਹੇ ਨੇ। ਇਹ ਕੋਈ ਪਹਿਲਾ ਮੌਕਾ ਨਹੀਂ ਜਦ ਜਲੰਧਰ ਪੱਛਮੀ ਸੀਟ ਤੇ ਜਦ ਉੱਥੋਂ ਦੇ ਮੌਜੂਦਾ ਵਿਧਾਇਕ ਸਾਹਿਬ ਨੇ ਪਾਰਟੀ ਨੂੰ ਧੋਖਾ ਦੇ ਕੇ ਪਾਰਟੀ ਬਦਲ ਲਈ। ਜੇ ਇਸ ਸੀਟ ਦੇ ਪੁਰਾਣੇ ਅੰਕੜਿਆਂ ਦੀ ਗੱਲ ਕਰੀਏ ਤਾਂ 2017 ਚ congress ਦੀ ਸੀਟ ਤੋਂ ਸੁਸ਼ੀਲ ਰਿੰਕੂ ਜਿੱਤੇ ਸੀ। ਰਿੰਕੂ congress ਛੱਡ ਕੇ aam aadmi party 'ਚ ਸ਼ਾਮਲ ਹੋ ਗਏ। 2022 ਚ aam aadmi party ਤੋਂ ਸ਼ੀਤਲ ਅੰਗੁਰਾਲ ਵਿਧਾਇਕ ਬਣੇ। lok sabha ਚੋਣਾਂ ਤੋਂ ਠੀਕ ਪਹਿਲਾਂ 27 ਮਾਰਚ ਨੂੰ ਸ਼ੀਤਲ ਭਾਜਪਾ 'ਚ ਸ਼ਾਮਲ ਹੋ ਗਏ। ਜੇਕਰ 2022 ਦੇ ਅੰਕੜਿਆਂ ਦੀ ਗੱਲ ਕਰੀਏ ਤਾਂ 2022 ਚ ਸ਼ੀਤਲ ਅੰਗੁਰਾਲ aam aadmi party ਵੱਲੋਂ ਚੋਣ ਲੜ ਕੇ 39,213 ਵੋਟਾਂ ਹਾਸਲ ਕਰਕੇ ਜੇਤੂ ਕਰਾਰ ਦਿੱਤੇ ਗਏ ਸੀ, ਜਦਕਿ congress ਦੇ ਸੁਸ਼ੀਲ ਕੁਮਾਰ ਰਿੰਕੂ ਨੇ 34,960 ਵੋਟਾਂ ਹਾਸਲ ਕੀਤੀਆਂ, ਜਦਕਿ bjp ਦੇ ਮਹਿੰਦਰ ਭਗਤ ਨੂੰ 33,486 ਵੋਟਾਂ ਹਾਸਲ ਹੋਈਆਂ ਸੀ।
ਇਸ ਵਾਰ ਉਮੀਦਵਾਰ ਤਾਂ ਕੁਝ ਕੁਝ ਉਹੀ ਨੇ, ਪਰ ਉਹਨਾਂ ਨੇ ਪਾਰਟੀਆਂ ਬਦਲ ਲਈਆਂ ਨੇ। ਮਹਿੰਦਰ ਭਗਤ ਜੋ ਪਹਿਲਾਂ ਭਾਜਪਾ 'ਚ ਸੀ, ਇਸ ਵਾਰ ਆਪ ਤੋਂ ਚੋਣ ਲੜ ਰਹੇ ਨੇ। ਸ਼ੀਤਲ ਅੰਗੁਰਾਲ ਜੋ ਆਪ ਦੇ ਵਿਧਾਇਕ ਸਨ, ਉਹ ਹੁਣ ਭਾਜਪਾ ਤੋਂ ਚੋਣ ਲੜ ਰਹੇ ਨੇ। ਇੰਤਜ਼ਾਰ ਹੈ 13 ਤਰੀਕ ਦਾ, ਜਦ ਜਲੰਧਰ ਦਾ ਸਿਕੰਦਰ ਤੈਅ ਹੋ ਜਾਵੇਗਾ। ਉਸ ਤੋਂ ਬਾਅਦ ਰਹਿੰਦੇ ਕਾਰਜਕਾਲ ਦੇ ਲਈ ਵੀ ਇਸ ਸੀਟ ਤੇ ਨਜ਼ਰਾਂ ਬਣੀਆਂ ਰਹਿਣਗੀਆਂ ਕਿ ਬਾਕੀ ਦੇ ਸਾਲ ਵੀ ਵਿਧਾਇਕ ਸਾਹਿਬ ਇਸ ਸੀਟ ਤੇ ਟਿਕੇ ਰਹਿੰਦੇ ਨੇ, ਆਪਣੇ ਲੋਕਾਂ ਦਾ ਸਾਥ ਨਿਭਾਉਂਦੇ ਨੇ ਜਾਂ ਫਿਰ ਨਹੀਂ।
ਡਿਸਟ੍ਰਿਕਟ ਇਲੈਕਸ਼ਨ ਆਫੀਸਰ ਵੱਲੋਂ ਵੀ ਜਿਹੜੀਆਂ ਕਿ ਉਹ ਕਈ ਮੀਟਿੰਗਾਂ ਕੀਤੀਆਂ ਗਈਆਂ ਨੇ। ਆਰਓ ਸਾਹਿਬ ਵੀ ਇਸ ਵਕਤ ਇਸੇ ਕੰਪਲੈਕਸ ਦੇ ਵਿੱਚ ਮੌਜੂਦ ਨੇ। ਤੁਹਾਨੂੰ ਦੱਸ ਦਈਏ ਕਿ ਜਲੰਧਰ ਪੱਛਮੀ ਦੀ ਜਿਮਨੀ ਚੋਣ ਕੱਲ ਹੋਣ ਜਾ ਰਹੀ ਹੈ। ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 6 ਵਜੇ ਤੱਕ ਚੋਣਾਂ ਹੋਣਗੀਆਂ। ਕੁੱਲ 1,72,000 ਦੇ ਕਰੀਬ ਜਿਹੜੇ ਵੋਟਰ ਨੇ ਜਲੰਧਰ ਵੈਸਟ ਦੇ, ਉਹ ਪੋਲਿੰਗ ਸਟੇਸ਼ਨਾਂ ਤੇ ਜਾ ਕੇ ਮੋਹਰ ਲਗਾਉਣਗੇ ਤੇ 13 ਤਰੀਕ ਨੂੰ ਇਹਦਾ ਫੈਸਲਾ ਹੋਏਗਾ। ਇਸੇ ਕੰਪਲੈਕਸ ਦੇ ਵਿੱਚ ਗਿਣਤੀ ਹੋਏਗੀ। ਹੁਣ ਵੇਖਣਾ ਹੋਏਗਾ ਕਿ ਜਲੰਧਰ ਵੈਸਟ ਦੇ 1,72,000 ਤੋਂ ਵੱਧ ਵੋਟਰ ਕਿਸ ਪਾਰਟੀ ਦੇ ਉਮੀਦਵਾਰ ਨੂੰ ਫਤਵਾ ਦੇ ਕੇ 13 ਤਰੀਕ ਨੂੰ ਵਿਧਾਨ ਸਭਾ ਦੀਆਂ ਪੌੜੀਆਂ 'ਚ ਪਹੁੰਚਾਉਂਦੇ ਨੇ, ਇਹ ਹੁਣ ਦੇਖਣਾ ਹੋਏਗਾ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮੀਤ ਸਿੰਘ, PTC news, Jalandhar.